ਹਾਂਜੀ ਅੱਜ ਆਏ ਆ ਅਸੀਂ ਪਿੰਡ ਜਗਮਾਲ ਅਲੀ ਵਿੱਚ ਜੋ ਕਿ ਡੱਬ ਵਾਲੀ ਤੋਂ 20-25 ਕਿਲੋਮੀਟਰ ਦੀ ਦੂਰੀ ਤੇ ਕਾਣੇ ਵਾਲੀ ਰੋਡ ਤੇ ਸਥਿਤ ਹੈ। ਬਸ ਸਾਡੇ ਤੇ ਸਟੀਲ ਦੀਆਂ ਪਾਈਪਾਂ ਨਾਲ ਬਹੁਤ ਸੋਹਣਾ ਅੱਡਾ ਬਣਾਇਆ ਹੋਇਆ ਹੈ ਜਿਸ ਵਿੱਚ ਸਰਦਾਰ ਸ਼ਹੀਦ ਭਗਤ ਸਿੰਘ ਹੋ ਰਹੀਆਂ ਦੀਆਂ ਬਹੁਤ ਸੋਹਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਪਿੰਡ ਦੇ ਬਸਾਡੇ ਦੀ ਪੁਰਾਣੀ ਬਿਲਡਿੰਗ ਜੋ ਕਿ 1961 ਦੀ ਬਣੀ ਹੋਈ ਹੈ ਉਹ ਹਜੇ ਵੀ ਇੱਥੇ ਮੌਜੂਦ ਹੈ। ਬਸ ਸਾਡੇ ਤੇ ਪੀਣ ਵਾਲੇ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈ। ਆਜੋ ਹੁਣ ਤੁਹਾਨੂੰ ਕਰਾਉਣੇ ਪਿੰਡ ਦੀ ਸੈਰ। ਇਹ ਆ ਜੀ ਪਿੰਡ ਦੀ ਸਭ ਤੋਂ ਪਹਿਲੀ ਦੁਕਾਨ ਹੈ ਇੱਥੋਂ ਵੀਰੇ ਤੋਂ ਅਸੀਂ ਠੰਡਾ ਪੀਤਾ ਤੇ ਪਿੰਡ ਦੀ ਜਾਣਕਾਰੀ ਲਈ ਪਿੰਡ ਵਿੱਚ ਘੁੰਮਦੇ ਹੋਏ ਅਸੀਂ ਸਭ ਤੋਂ ਪਹਿਲਾਂ ਪੁਜੇ ਸੇਵਾ ਕੇਂਦਰ ਸੇਵਾ ਕੇਂਦਰ ਦੇ ਨਾਲ ਹੀ ਆਂਗਣਵਾੜੀ ਬਣੀ ਹੋਈ ਹੈ ਜਿੱਥੇ ਨਿੱਕੇ ਨਿੱਕੇ ਬੱਚਿਆਂ ਦੀ ਬਹੁਤ ਵਧੀਆ ਸਾਂਭ ਸੰਭਾਲ ਕੀਤੀ ਜਾਂਦੀ ਹੈ ਇਹ ਪਿੰਡ ਦੀ ਸਾਥ ਜੋਗੀ ਬਹੁਤ ਵਧੀਆ ਬਣੀ ਹੋਈ ਹੈ ਇਸ ਵਿੱਚ ਬਹੁਤ ਵਧੀਆ ਸ਼ੈੱਡ ਬਣੇ ਹੋਏ ਹਨ ਤੇ ਪਾਣੀ ਦਾ ਖਾਸ ਪ੍ਰਬੰਧ ਕੀਤਾ ਇੱਥੇ ਬਜ਼ੁਰਗ ਤਾਸ਼ ਖੇਡ ਕੇ ਆਪਣੀ ਰਿਟਾਇਰਮੈਂਟ ਜਾਇ ਕਰ ਰਹੇ ਸਨ ਤੇ ਜ਼ਿੰਦਗੀ ਦਾ ਮਜ਼ਾ ਲੈ ਰਹੇ ਸਨ ਇਹ ਆ ਪਿੰਡ ਦੀ ਸਰਕਾਰੀ ਡਿਸਪੈਂਸਰੀ ਜਿਸ ਵਿੱਚ ਪਿੰਡ ਵਾਲਿਆਂ ਦੀ ਸਿਹਤ ਦਾ ਡਾਕਟਰਾਂ ਵੱਲੋਂ ਖਾਸ ਨਾ ਗੁਰੂ ਘਰਾਂ ਜੋਗੀ ਬਹੁਤ ਸੋਹਣਾ ਬਣਿਆ ਹੋਇਆ ਪਿੰਡ ਵਿੱਚ ਦੋ ਬਹੁਤ ਸੋਹਣੇ ਮੰਦਰ ਬਣੇ ਹੋਏ ਹਨ ਮੰਦਰ ਦੇ ਸਾਹਮਣੇ ਪਿੰਡ ਦੀ ਦੂਸਰੀ ਆਂਗਣਵਾੜੀ ਬਣੀ ਹੋਈ ਹੈ ਇਹ ਮੱਝਾਂ ਦਾ সুইমিং ਪੂਲ ਇਹ ਪਿੰਡ ਦਾ ਦੂਸਰਾ ਮੰਦਰ ਪੜ੍ਹਨ ਦੇ ਸ਼ਕੀਨਾਂ ਲਈ ਪਿੰਡ ਵਿੱਚ ਬਹੁਤ ਸੋਹਣੀ ਲਾਇਬ੍ਰੇਰੀ ਬਣੀ ਹੋਈ ਹੈ ਇਹ ਪਿੰਡ ਦਾ ਖਾਦ ਕੇਂਦਰ ਜਿਸ ਵਿੱਚ ਪਿੰਡ ਵਾਲਿਆਂ ਲਈ ਖਾਦ ਮੋਈਆ ਕਰਾਈ ਜਾਂਦੀ ਹੈ ਖੇਡਣ ਲਈ ਪਿੰਡ ਵਿੱਚ ਬਹੁਤ ਵਧੀਆ ਸਟੇਡੀਅਮ ਬਣਿਆ ਹੋਇਆ ਹੈ ਸਟੇਡੀਅਮ ਵਿੱਚ ਬਾਸਕਟਬਾਲ, ਵਾਲੀਬਾਲ, ਕ੍ਰਿਕਟ ਤੇ ਕਬੱਡੀ ਦੇ ਗਰਾਊਂਡ ਬਣੇ ਹੋਏ ਹਨ ਸਟੇਡੀਅਮ ਦੇ ਸਾਹਮਣੇ ਪਸ਼ੂ ਮੰਡੀ ਲਈ ਜਗ੍ਹਾ ਲੋਟ ਕੀਤੀ ਗਈ ਹੈ ਇਹ ਮੇਲਾ ਲੱਗਦਾ ਹੈ ਤੇ ਭੰਡਾਰਾ ਕੀਤਾ ਜਾਂਦਾ ਹੈ। ਇਸ ਡੇਰੇ ਵਿੱਚ ਅਸੀਂ ਬਹੁਤ ਸੋਹਣੇ ਮੋਰ ਦੇਖੇ। ਇਹ ਪਿੰਡ ਦਾ ਵਾਟਰ ਟਾਵਰ ਹੈ ਜੋ ਕਿ ਮੇਨ ਰੋਡ ਦੇ ਉੱਪਰ ਸਥਿਤ ਹੈ। ਪਿੰਡ ਦੀ ਮੇਨ ਰੋਡ ਦੇ ਉੱਪਰ SBI ਬੈਂਕ ਦੀ ਬ੍ਰਾਂਚ ਬਣੀ ਹੋਈ ਹੈ ਜਿਸ ਵਿੱਚ ATM ਦੀ ਸਹੂਲਤ ਉਪਲਬਧ ਹੈ। ਜਮੇਦਸ਼ਕੀਨ ਵਾਲੀ ਪਿੰਡ ਵਿੱਚ ਇੱਕ ਜਿਮ ਵੀ ਬਣੀ ਹੋਈ ਹੈ। ਇਹ ਪਿੰਡ ਦਾ ਦੂਜਾ ਡੇਰਾ ਹੈ ਜੋ ਕਿ ਪਿੰਡ ਦੀ ਮੇਨ ਰੋਡ ਦੇ ਉੱਪਰ ਸਥਿਤ ਹੈ। ਡੇਰਾ ਸੱਚੀ ਬਹੁਤ ਸੋਹਣਾ ਬਣਿਆ ਆ ਇਸ ਦੇ ਵਿੱਚ ਬਹੁਤ ਜ਼ਿਆਦਾ ਹਰਿਆਲੀ ਹੈ। ਇਸ ਡੇਰੇ ਵਿੱਚ ਮਹੀਨੇ ਦੇ ਪਹਿਲੇ ਸ਼ਨੀਵਾਰ ਅਤੇ ਐਤਵਾਰ 사ਸੰਗ ਕੀਤੀ ਜਾਂਦੀ ਹੈ। ਡੇਰੇ ਦੇ ਸਾਹਮਣੇ ਹੀ ਬਹੁਤ ਵਧੀਆ ਮਾਰਕੀਟ ਬਣੀ ਹੋਈ ਹੈ। ਪਿੰਡ ਦੇ ਮੋੜ ਤੇ ਆਈ ਲਵ ਜਗਮਾਲ ਵਾਲੀ ਵਾਲਾ ਬਹੁਤ ਸੋਹਣਾ ਬੋਰਡ ਬਣਿਆ ਹੋਇਆ। ਹੁਣ ਤੁਸੀਂ ਦੱਸੋ ਕਿਸ-ਕਿਸ ਦੇ ਪਿੰਡ ਦੇ ਮੋੜ ਤੇ ਇਹ ਬੋਰਡ ਲੱਗ ਚੁੱਕਾ ਹੈ?